ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੋਦਾਵਰੀ ਨਦੀ ਦਾ ਰਮਣੀਕ ਕੰਢਾ, ਸੂਰਜ ਉਦੈ ਹੋ ਰਿਹਾ ਸੀ। ਪ੍ਰਭਾਤ ਵੇਲੇ ਆਪਣੀ ਚੋਗ ਲਈ ਪੰਛੀ ਝੁੰਡਾਂ ਦੇ ਝੁੰਡ ਜੰਗਲਾਂ ਵਿੱਚੋਂ ਉਡੀਕ ਕੇ ਬਸਤੀਆਂ ਵੱਲ ਜਾ ਰਹੇ ਸਨ। ਜੰਗਲੀ ਫੁੱਲਾਂ ਦੀ ਮਹਿਕ ਹਵਾ ਵਿੱਚ ਘੁਲੀ ਹੋਈ ਸੀ। ਗੁਰੂ ਗੋਬਿੰਦ ਸਿੰਘ ਆਪਣੇ ਕੁਝ ਸਿੰਘਾਂ ਨਾਲ ਗੋਦਾਵਰੀ ਦੇ ਕਿਨਾਰੇ ਫਿਰਦੇ ਪ੍ਰਮਾਤਮਾ ਦੀਆਂ ਬਖਸ਼ਿਸ਼ਾਂ ਵੇਖਦੇ ਮੁਗਧ ਹੋ ਰਹੇ ਸਨ। ਗੋਦਾਵਰੀ ਦਾ ਪਾਣੀ ਸਾਫ਼ ਨਿਰਮਲ ਵਹਿ ਰਿਹਾ ਸੀ। ਗੁਰੂ ਦੇ ਮੂੰਹੋਂ ਆਪ ਮੂਹਰੇ ਨਿਕਲ ਗਿਆ, ਬਲਿਹਾਰੀ ਕੁਦਰਤ ਵਸਿਆ। ਉਦੋਂ ਹੀ ਦੋ ਮੱਛਲੀਆਂ ਪਾਣੀ ਵਿੱਚ ਉਛਲੀਆਂ ਤੇ ਕਲਾਬਾਜ਼ੀ ਲਾ ਕੇ ਪਾਣੀ ਵਿੱਚ ਹੀ ਲੁਪਤ ਹੋ ਗਈਆਂ। ਬੀਤੇ ਕੱਲ੍ਹ ਸਾਧੂਆਂ ਨੇ ਦੱਸਿਆ ਸੀ, ਮਾਧੋ ਦਾਸ ਇੱਥੇ ਹੀ ਨਦੀ ਕਿਨਾਰੇ ਮਿਲ ਸਕਦੇ ਨੇ। ਗੁਰੂ ਨਾਲ ਇਸ ਵੇਲੇ ਬਿਨੋਦ ਸਿੰਘ, ਬਾਜ ਸਿੰਘ ਤੇ ਭਾਈ ਧਰਮ ਸਿੰਘ ਤੋਂ ਬਿਨਾਂ ਦੋ ਸ਼ਸਤਰਧਾਰੀ ਤਿਆਰ ਬਰ ਤਿਆਰ ਸਿੰਘ ਵੀ ਸਨ। ਗੁਰੂ ਗੋਦਾਵਰੀ ਦੇ ਪਾਣੀ ਨੂੰ ਨਿਹਾਰਦੇ ਕਿਸੇ ਸੋਚ ਵਿੱਚ ਸਨ। ਬਾਜ ਸਿੰਘ ਨੇ ਦੱਸਿਆ, ਗੁਰੂ ਜੀਓ, ਜੰਗਲ ਵੱਲੋਂ ਸਾਧੂਆਂ ਦਾ ਇੱਕ ਟੋਲਾ ਨਦੀ ਵੱਲ ਆ ਰਿਹਾ ਹੈ। ਆਵਣ ਦਿਓ। ਇੰਨਾ ਧਿਆਨ ਰੱਖਣਾ ਹੈ, ਸਾਧੂ ਅਸਾਂ ਵੱਲ ਆ ਰਹੇ ਹਨ ਜਾਂ ਆਪਣੇ ਰੋਜ਼ ਕਰਮ ਲਈ ਨਿਕਲੇ ਹਨ। ਅਗਰ ਆਪਣੇ ਆਪ ਇੱਧਰ ਨਹੀਂ ਆਉਂਦੇ ਤਾਂ ਬੁਲਾਉਣਾ ਨਹੀਂ। ਆਖ ਕੇ ਗੁਰੂ ਸੋਚਣ ਲੱਗੇ, ਅਗਰ ਮਾਧੋ ਦਾਸ ਹੀ ਹੋਇਆ ਤਾਂ ਕਿਵੇਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਸਾਧੂ ਇੱਧਰ ਹੀ ਆ ਰਹੇ ਸਨ। ਸਭਨਾਂ ਤੋਂ ਅੱਗੇ ਆ ਰਹੇ ਇੱਕ ਦਰਮਿਆਨ ਕੱਦ ਦੇ ਚੁਸਤ ਫੁਰਤੀਲੇ ਸਾਧੂ ਨੂੰ ਵੇਖ ਕੇ ਗੁਰੂ ਨੇ ਸੋਚਿਆ, ਇਹੀ ਹੋ ਸਕਦਾ ਏ ਮਾਧੋ ਦਾਸ। ਹੋਰ ਨੇੜੇ ਆਏ ਤਾਂ ਅੱਗੇ ਆ ਰਹੇ ਸਾਧੂ ਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਤਾਂ ਉਹ ਰੁਕ ਗਏ। ਸਾਧੂ ਹੋਰ ਅੱਗੇ ਵਧਿਆ। ਅਲਖ ਨਿਰੰਜਣ। ਸਾਧੂ ਨੇ ਆਪਣੇ ਪੰਥ ਦੀ ਮਰਿਆਦਾ ਦਾ ਪਾਲਨ ਕਰਦਿਆਂ ਜੈਕਾਰਾ ਬੁਲਾਇਆ। ਗੁਰੂ ਨੇ ਫਤਿਹ ਬੁਲਾਈ। ਸਾਧੂ ਨੇ ਪਤਾ ਨਹੀਂ ਇਸ ਦਾ ਅਰਥ ਕੀ ਲਿਆ, ਬੋਲਿਆ, ਮਰਾਠਾ ਧਰਤੀ ਉੱਪਰ ਵੈਸ਼ਨਵ ਪੰਥ ਦੇ ਬੈਰਾਗੀ ਆਪ ਦਾ ਸਵਾਗਤ ਕਰਦੇ ਹਨ। ਮੈਂ ਮਾਧੋ ਦਾਸ ਹਾਂ, ਆਪ ਨੇ ਬਾਤਚੀਤ ਕਰਨ ਦੀ ਇੱਛਾ ਜ਼ਾਹਿਰ ਕੀਤੀ ਹੈ। ਮਾਧੋ ਦਾਸ ਦਾ ਆਤਮ ਵਿਸ਼ਵਾਸ ਵੇਖ ਕੇ ਗੁਰੂ ਹੈਰਾਨ ਹੋਏ। ਸੋਚਿਆ, ਜੈਤ ਰਾਮ ਦੇ ਦੱਸਣ ਮੁਤਾਬਕ ਬੈਰਾਗੀ ਵਿੱਚ ਦਮ ਤਾਂ ਹੈ। ਕਿਹਾ ਕਿ ਅਸੀਂ ਕਿਸੇ ਇਕਾਂਤ ਵਿੱਚ ਬੈਠ ਕਰ ਗੋਸ਼ਟ ਕਰ ਸਕਦੇ ਹਾਂ? ਕਿਉਂ ਨਹੀਂ ਕਰ ਸਕਦੇ? ਮੱਠ ਵੱਲੋਂ ਹਰ ਅਤਿਥੀ ਦੀ ਲੋੜ ਔਰ ਇੱਛਾ ਦਾ ਪੂਰਾ ਸਤਿਕਾਰ ਹੁੰਦਾ ਹੈ। ਕਹੋ, ਮੱਠ ਵਿੱਚ ਜਾਣਾ ਹੈ ਜਾਂ ਇੱਥੇ ਹੀ ਕਿਧਰੇ ਬੈਠਣ ਦਾ ਮਨ ਹੈ? ਮਾਧੋ ਦਾਸ ਨੇ ਪੁੱਛਿਆ। ਅਸੀਂ ਸੋਚਦੇ ਹਾਂ ਇੱਥੇ ਹੀ ਕਿਧਰੇ।
ਠੀਕ ਹੈ, ਜੈਸੇ ਆਪ ਦੀ ਇੱਛਾ, ਆਖ ਕੇ ਮਾਧੋ ਦਾਸ ਨੇ ਆਪਣੇ ਸਾਧੂਆਂ ਨੂੰ ਇੱਥੇ ਹੀ ਰੁਕਣ ਲਈ ਕਿਹਾ। ਗੁਰੂ ਨੇ ਵੀ ਆਪਣੇ ਸਿੰਘਾਂ ਨੂੰ ਇੱਕ ਵਿੱਥ ਤੇ ਰਹਿਣ ਲਈ ਆਖਿਆ। ਫਿਰ ਗੁਰੂ ਅਤੇ ਮਾਧੋ ਦਾਸ ਢੁਕਵੀਂ ਥਾਂ ਵੇਖ ਕੇ ਇੱਕ ਵੱਡੇ ਪੱਥਰ ਉੱਪਰ ਜਾ ਬੈਠੇ। ਮਾਧੋ ਦਾਸ, ਅਸੀਂ ਸੁਣਿਆ ਹੈ। ਬੈਠਦਿਆਂ ਹੀ ਗੁਰੂ ਨੇ ਗੱਲ ਸ਼ੁਰੂ ਕਰਨੀ ਚਾਹੀ ਤਾਂ ਮਾਧੋ ਦਾਸ ਨੇ ਰੋਕਿਆ, ਰੁਕੋ, ਪਹਿਲਾਂ ਆਪਣੇ ਬਾਰੇ ਕਹੋ। ਮੈਂ ਜਾਣਨਾ ਚਾਹੁੰਦਾ ਹਾਂ ਜੋ ਕੁਝ ਅਸੀਂ ਥੋੜ੍ਹਾ ਬਹੁਤ ਸੁਣਿਆ ਹੈ ਉਹ ਸਹੀ ਹੈ। ਅਸਾਂ ਬਾਰੇ ਕੀ ਸੁਣਿਆ ਹੈ, ਅਸੀਂ ਜਾਣ ਸਕਦੇ ਹਾਂ? ਗੁਰੂ ਨੇ ਪੁੱਛਿਆ। ਹਾਂ, ਜਾਣ ਸਕਦੇ ਹੋ। ਸੁਣਿਆ ਹੈ ਆਪ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਗੱਦੀ ਹੋ। ਪਿਛਲੇ ਕੁਝ ਸਮੇਂ ਤੋਂ ਮੁਗਲਾਂ ਨਾਲ ਜੰਗ ਵਿੱਢੀ ਹੋਈ ਹੈ। ਹੁਣ ਮੁਗਲਾਂ ਦੇ ਅੱਤਿਆਚਾਰ ਤੋਂ ਭੈ ਖਾ ਕੇ ਉਹਨਾਂ ਨਾਲ ਸੰਧੀ ਕਰ ਲਈ ਹੈ। ਆਪਣੀ ਸੁਰੱਖਿਆ ਖਾਤਰ ਇੱਧਰ ਮਰਾਠਾ ਦੇਸ਼ ਵੱਲ ਆਏ ਹੋ। ਮਾਧੋ ਦਾਸ ਨੇ ਬੇਬਾਕ ਹੋ ਕੇ ਕਿਹਾ, ਇਹ ਸਹੀ ਨਹੀਂ ਹੈ। ਮਾਧੋ ਦਾਸ, ਅਸੀਂ ਆਪ ਨੂੰ ਨਾਮ ਨਾਲ ਸੰਬੋਧਨ ਕਰ ਸਕਦੇ ਹਾਂ ਨਾ? ਬਿਲਕੁਲ ਕਰ ਸਕਦੇ ਹੋ, ਮਾਧੋ ਦਾਸ ਨੇ ਕਿਹਾ। ਜੋ ਖਬਰਾਂ ਇੱਥੋਂ ਤੱਕ ਪੁੱਜੀਆਂ ਨੇ ਉਹਨਾਂ ਦਾ ਅਸਲ ਸੱਚ ਹੋਰ ਏ। ਆਪਣੇ ਬਾਰੇ ਸਭ ਕੁਝ ਦੱਸਣ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਜੋ ਕੁਝ ਅਸੀਂ ਨਰੈਣਪੁਰ ਦੇ ਡੇਰੇ ਦਾਦੂਵਾੜਾ ਦੇ ਮਹੰਤ ਜੈਤਰਾਮ ਤੋਂ ਸੁਣਿਆ, ਕੀ ਉਹ ਸੱਚ ਹੈ? ਗੁਰੂ ਨੇ ਮਾਧੋ ਦਾਸ ਦੀਆਂ ਅੱਖਾਂ ਵਿੱਚ ਸਿੱਧਾ ਤੱਕਦਿਆਂ ਪੁੱਛਿਆ। ਜੈਤਰਾਮ ਨੂੰ ਮਿਲੇ ਹੋ? ਮਾਧੋ ਦਾਸ ਨੇ ਹੈਰਾਨੀ ਨਾਲ ਪੁੱਛਿਆ। ਮਿਲੇ ਹਾਂ, ਰਾਜਪੂਤਾਨੇ ਵਿੱਚੋਂ ਦੀ ਗੁਜ਼ਰ ਰਹੇ ਸਾਂ। ਦਾਦੂਵਾੜਾ ਡੇਰੇ ਬਾਰੇ ਸੁਣਿਆ ਹੋਇਆ ਸੀ, ਉੱਥੇ ਰੁਕੇ ਸਾਂ। ਮੁਗਲਾਂ ਦੇ ਅੱਤਿਆਚਾਰਾਂ ਦੀ ਜੈਤਰਾਮ ਨੂੰ ਕਾਫੀ ਜਾਣਕਾਰੀ ਹੈ। ਜੈਤਰਾਮ ਨੇ ਹੀ ਕਿਹਾ ਸੀ ਨਾਂਦੇੜ ਬੈਰਾਗੀਆਂ ਦੇ ਮੱਠ ਵਿੱਚ ਮਾਧੋ ਦਾਸ ਨੂੰ ਮਿਲਣਾ। ਦੱਸਦਿਆਂ ਗੁਰੂ ਪਹਿਲਾਂ ਵਾਂਗ ਹੀ ਮਾਧੋ ਦਾਸ ਵੱਲ ਤੱਕਦੇ ਰਹੇ। ਮਾਧੋ ਦਾਸ ਨੇ ਗੁਰੂ ਦੀਆਂ ਅੱਖਾਂ ਵਿੱਚ ਝਾਕਣ ਦਾ ਹਿਆ ਕਰਦੇ ਪੁੱਛਿਆ, ਜੈਤਰਾਮ ਨੇ ਹੋਰ ਕੀ ਦੱਸਿਆ ਮੇਰੇ ਬਾਰੇ? ਆਪ ਬਾਰੇ ਵਧੇਰੇ ਗੱਲ ਨਹੀਂ ਹੋਈ। ਅਸਾਂ ਪੁੱਛਿਆ ਸੀ ਅਗਰ ਇੱਥੇ ਰਾਜਪੂਤਾਨੇ ਵਿੱਚ ਤੇਰਾ ਕੋਈ ਪ੍ਰਭਾਵ ਹੈ ਕਿ ਮੁਗਲਾਂ ਵਿਰੁੱਧ ਜੰਗ ਜਾਰੀ ਰੱਖਣ ਲਈ ਰਾਜਪੂਤਾਂ ਦੀ ਮਦਦ ਹਾਸਲ ਕਰਵਾ ਸਕਦਾ ਹੈ। ਉਸ ਨੇ ਕਿਹਾ ਮੁਸ਼ਕਲ ਹੈ। ਰਾਜਪੂਤ ਤਾਂ ਖੁਦ ਮੁਗਲਾਂ ਨਾਲ ਆਪਣੀਆਂ ਬੇਟੀਆਂ ਵਿਆਹ ਕੇ ਰਿਸ਼ਤੇਦਾਰੀਆਂ ਬਣਾਉਣ ਲੱਗ ਹੋਏ ਪਏ ਨੇ। ਗੁਰੂ ਨੇ ਦੱਸਿਆ। ਬਿਲਕੁਲ ਸਹੀ ਦੱਸਿਆ ਜੈਤਰਾਮ ਨੇ। ਮੈਂ ਕੁਝ ਦਿਨ ਉੱਥੇ ਰਿਹਾ ਸਾਂ। ਰਾਜਪੂਤਾਂ ਵਿੱਚ ਇਸ ਗੱਲੋਂ ਹੋੜ ਲੱਗੀ ਹੋਈ ਏ, ਕੌਣ ਪਹਿਲਾਂ ਆਪਣੀ ਪੁੱਤਰੀ ਸ਼ਹਿਨਸ਼ਾਹ ਜਾਂ ਉਸਦੇ ਕਿਸੇ ਪੁੱਤਰ ਨਾਲ ਵਿਆਹ ਕੇ ਬਾਜੀ ਮਾਰਦਾ ਹੈ। ਆਪਣੀ ਮਿੱਟੀ ਲਈ ਮਰ ਮਿਟਣ ਵਾਲੀ ਗੱਲ ਹੁਣ ਰਾਜਪੂਤਾਂ ਵਿੱਚ ਨਹੀਂ ਰਹੀ।
ਮਾਧੋਦਾਸ ਦੀ ਸਾਫ਼ ਖਰੀ ਗੱਲ ਸੁਣ ਕੇ ਗੁਰੂ ਨੂੰ ਤਸੱਲੀ ਹੋਈ। ਬੋਲੇ, ਜਦ ਜੈਤ ਰਾਮ ਨੇ ਜਾਣਿਆ ਅਸੀਂ ਮਰਾਠਿਆਂ ਤੋਂ ਮਦਦ ਦੀ ਆਸ ਵਿੱਚ ਇੱਧਰ ਆਵਣਾ ਹੈ, ਤਾਂ ਉਸਨੇ ਕਿਹਾ ਸੀ, ਮਾਧੋਦਾਸ ਬੈਰਾਗੀ ਨੂੰ ਜ਼ਰੂਰ ਮਿਲਣਾ। ਉਹ ਮਰਾਠਾ ਸੈਨਿਕ ਵੀ ਰਿਹਾ ਹੈ, ਆਤਮਾ ਪਰਮਾਤਮਾ ਦੇ ਭੇਦ ਵੀ ਜਾਣਦਾ ਹੈ। ਮਰਾਠਾ ਲੋਕਾਂ ਵਿੱਚ ਉਸ ਦੀ ਪੂਰੀ ਮਾਨਤਾ ਹੈ। ਇੱਥੇ ਆਣ ਕੇ ਸਭ ਕੁਝ ਵੇਖ ਸਮਝ ਕੇ ਅਸੀਂ ਸੰਕੋਚ ਵਿੱਚ ਸਾਂ। ਇਸ ਤਰ੍ਹਾਂ ਦੇ ਬੈਰਾਗੀ ਨਾਲ ਦੇਸ਼, ਕੌਮ, ਧਰਮ ਦੀ ਗੱਲ ਕਿਵੇਂ ਕਰੀਏ? ਆਖ ਕੇ ਗੁਰੂ ਉੱਤਰ ਦੀ ਉਡੀਕ ਵਿੱਚ ਬੈਰਾਗੀ ਵੱਲ ਤੱਕੇ। ਮਾਧੋਦਾਸ ਨੀਵੀਂ ਪਾ ਕੇ ਸੋਚੀਂ ਪੈ ਗਿਆ। ਮਾਧੋਦਾਸ ਦੇ ਚੇਤੇ ਮਾਧੋਦਾਸ ਦੇ ਚੇਲੇ ਅਤੇ ਗੁਰੂ ਦੇ ਸਿੰਘ ਆਪਣੇ ਆਪਣੇ ਮੋਰਚੇ ਸਾਂਭੀ ਖੜ੍ਹੇ ਸਨ। ਦੋਵੇਂ ਧਿਰਾਂ ਗੁਰੂ ਅਤੇ ਬੈਰਾਗੀ ਵੱਲ ਵੇਖ ਰਹੀਆਂ ਸਨ। ਸਧਾਰਨ ਵੇਖਿਆ ਚੇਲੇ ਬੇਫਿਕਰ ਸਨ, ਪਰ ਸਿੰਘ ਬੇਹੱਦ ਸਤਰਕ ਸਨ। ਉਹਨਾਂ ਨੂੰ ਡਰ ਸੀ ਇਹ ਸਾਧ ਗੁਰੂ ਦੀ ਬੇਅਦਬੀ ਨਾ ਕਰ ਦਏ। ਕੁਝ ਦੇਰ ਬਾਅਦ ਮਾਧੋਦਾਸ ਨੇ ਸਿਰ ਉਠਾਇਆ, ਫਿਰ ਗੋਦਾਵਰੀ ਨਦੀ ਦੇ ਪਾਣੀ ਵੱਲ ਤੱਕਦਿਆਂ ਕਿਹਾ, ਮੇਰੇ ਬਾਰੇ ਤਾਂ ਸਿੰਘ ਸਾਹਿਬ ਆਪ ਨੇ ਬੜਾ ਕੁਝ ਜਾਣ ਲਿਆ ਹੈ। ਮੇਰੇ ਨਾਲ ਮੁਲਾਕਾਤ ਤੋਂ ਪਹਿਲਾਂ ਹੀ ਮੱਠ ਬਾਰੇ ਵੀ ਮਰਾਠਾ ਲੋਕਾਂ ਤੋਂ ਜਾਣ ਲਿਆ ਹੋਵੇਗਾ, ਪਰ ਆਪਣੇ ਬਾਰੇ ਆਪ ਨੇ ਅਜੇ ਤੱਕ ਕੁਝ ਨਹੀਂ ਬਤਾਇਆ। ਆਪ ਬਾਰੇ ਜੋ ਵੀ ਜਾਣਕਾਰੀ ਹਾਸਲ ਹੋਈ ਹੈ, ਉਹ ਬੜੇ ਭਰਮ ਪੈਦਾ ਕਰਨ ਵਾਲੀ ਹੈ। ਐਸੀ ਜਾਣਕਾਰੀ ਮਨ ਵਿੱਚ ਸ਼ੰਕੇ ਪੈਦਾ ਕਰਦੀ ਹੈ। ਜੇ ਆਪ ਨੂੰ ਸਭ ਕੁਝ ਦੱਸਣ ਵਿੱਚ ਕੋਈ ਆਪੱਤੀ ਨਹੀਂ ਹੈ, ਤਾਂ ਇਹ ਬੈਰਾਗੀ ਸਾਰਾ ਕੁਝ ਜਾਣਨ ਦੀ ਚਾਹਤ ਰੱਖਦਾ ਹੈ। ਇਸ ਲਈ ਅਸਾਂ ਨੂੰ ਹੋਰ ਮੁਲਾਕਾਤਾਂ ਕਰਨੀਆਂ ਪੈਣਗੀਆਂ। ਮਾਧੋਦਾਸ, ਆਪਣੇ ਸਵਾਰਥ ਲਈ ਮੁਗਲਾਂ ਨੂੰ ਅਫਵਾਹਾਂ ਫੈਲਾਉਣ ਦੀ ਪੁਰਾਣੀ ਆਦਤ ਹੈ। ਇਹ ਅਫਵਾਹਾਂ ਹੀ ਸ਼ੰਕੇ ਔਰ ਗਲਤ ਫਹਿਮੀਆਂ ਪੈਦਾ ਕਰਦੀਆਂ ਹਨ। ਬੜਾ ਕੁਝ ਆਖਣ ਦੱਸਣ ਵਾਲਾ ਹੈ। ਇਹ ਮਿਲਣੀ ਤਾਂ ਇੱਕ ਰਸਮੀ ਜਾਣ ਪਹਿਚਾਣ ਵਾਲੀ ਹੈ। ਅਸੀਂ ਇਹ ਦੱਸਣਾ ਚਾਹੁੰਦੇ ਸਾਂ, ਆਪ ਦੇ ਮਿੱਤਰ ਮਹੰਤ ਜੈਤ ਰਾਮ ਦੀ ਇੱਛਾ ਸੀ ਅਸੀਂ ਆਪਸ ਵਿੱਚ ਮੁਲਾਕਾਤ ਕਰੀਏ। ਮੈਨੂੰ ਨਹੀਂ ਪਤਾ ਸਿੰਘ ਸਾਹਿਬ ਆਪ ਕਿਸ ਮੰਤਵ ਨਾਲ ਇੱਧਰ ਆਏ ਹੋ ਅਤੇ ਕਿਸ ਮੰਤਵ ਨਾਲ ਮੈਨੂੰ ਮਿਲਣਾ ਚਾਹੁੰਦੇ ਹੋ। ਮਾਧੋਦਾਸ ਜੰਗਲ ਵਿੱਚੋਂ ਉਤਾਂਹ ਉੱਠ ਰਹੇ ਸੂਰਜ ਵੱਲ ਦੇਖਦਿਆਂ ਬੋਲਿਆ, ਆਪ ਦੇ ਬਾਰੇ ਇੰਨਾ ਜ਼ਰੂਰ ਸੁਣਿਆ ਹੈ, ਆਪ ਮੁਗਲ ਬਾਦਸ਼ਾਹ ਵੱਲੋਂ ਕੀਤੇ ਜਾ ਰਹੇ ਅੱਤਿਆਚਾਰ ਵਿਰੁੱਧ ਲੜਦੇ ਮਰਾਠਾ ਦੇਸ਼ ਤੱਕ ਆ ਪੁੱਜੇ ਹੋ। ਮੇਰੇ ਸਵਾਮੀ ਰਾਮਦਾਸ ਆਪਣੇ ਪੰਥ ਦੇ ਛੇਵੇਂ ਨਾਨਕ ਨੂੰ ਮਿਲੇ ਸਨ। ਸਵਾਮੀ ਜੀ ਉਹਨਾਂ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਸਨ। ਉਹਨਾਂ ਨੂੰ ਮਿਲਣ ਤੋਂ ਬਾਅਦ ਹੀ ਸਵਾਮੀ ਜੀ ਨੇ ਆਪਣੇ ਸਾਧੂਆਂ ਨੂੰ ਸ਼ਸਤਰਾਂ ਦਾ ਅਭਿਆਸ ਕਰਵਾਉਣਾ ਆਰੰਭ ਕੀਤਾ ਸੀ। ਸਵਾਮੀ ਜੀ ਦੀ ਸ਼ਿਵਾਜੀ ਮਰਾਠਾ ਔਰ ਉਸ ਦੇ ਪੁੱਤਰ ਨਾਲ ਬਹੁਤ ਮੇਲ ਮਿਲਾਪ ਰਹਿੰਦਾ ਸੀ। ਮੈਨੂੰ ਆਪ ਬਾਰੇ ਬਹੁਤਾ ਪਤਾ ਨਹੀਂ। ਪੰਜਾਬ ਦੇਸ਼ ਮਰਾਠਾ ਦੇਸ਼ ਤੋਂ ਵੀ ਦੂਰ ਬੜਾ ਏ। ਉੱਧਰ ਜੋ ਕੁਝ ਵਾਪਰਦਾ ਹੈ, ਇੱਧਰ ਜਾਂ ਤਾਂ ਪੁੱਜਦਾ ਨਹੀਂ ਜਾਂ ਫਿਰ ਪੁੱਜਦਾ ਏ ਤਾਂ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਮੈਨੂੰ ਖੁਸ਼ੀ ਹੈ ਮੱਠ ਦੇ ਸੁਆਮੀ ਜਿਸ ਗੱਦੀ ਦਾ ਬਹੁਤ ਆਦਰ ਸਤਿਕਾਰ ਰੱਖਦੇ ਸਨ, ਆਪ ਉਸ ਗੱਦੀ ਉੱਪਰ ਬਿਰਾਜਮਾਨ ਹੋ। ਨਾਂਦੇੜ ਦਾ ਬੈਰਾਗੀ ਮੱਠ ਆਪ ਨੂੰ ਨਿਮੰਤਰਣ ਦਿੰਦਾ ਹੈ। ਮੱਠ ਵਿੱਚ ਪਧਾਰੋ, ਜਿੰਨਾ ਸਮਾਂ ਰਹਿਣਾ ਚਾਹੋ ਰਹੋ, ਭੋਜਨ ਜਲ ਸਭ ਪ੍ਰਾਪਤ ਹੋਵੇਗਾ। ਵਿਚਾਰਾਂ ਕਰਨ ਲਈ ਮੱਠ ਵਿੱਚ ਆਪਣੇ ਪਾਸ ਖੁੱਲ੍ਹਾ ਸਮਾਂ ਹੋਏਗਾ। ਮੈਂ ਚਾਹਾਂਗਾ ਆਪਣੀ ਅਗਲੀ ਮੁਲਾਕਾਤ ਮੱਠ ਵਿੱਚ ਹੋਵੇ। ਇੱਥੇ ਗੋਦਾਵਰੀ ਨਦੀ ਕੰਢੇ ਮੈਂ ਆਪਣੀ ਯਥਾਯੋਗ ਸੇਵਾ ਨਹੀਂ ਕਰ ਸਕਿਆ, ਇਸ ਲਈ ਇਸ ਬੈਰਾਗੀ ਨੂੰ ਇਸ ਦਾ ਅਫਸੋਸ ਰਹੇਗਾ। ਸਿੰਘ ਸਾਹਿਬ, ਆਖ ਕੇ ਮਾਧੋਦਾਸ ਉੱਠ ਖੜ੍ਹਾ ਹੋਇਆ। ਗੁਰੂ ਸੰਕੇਤ ਸਮਝ ਗਏ ਸਨ। ਉਹਨਾਂ ਨੇ ਵੀ ਉੱਠਦਿਆਂ ਕਿਹਾ, ਮਾਧੋਦਾਸ, ਅਸੀਂ ਨਾਂਦੇੜ ਇਸ ਭਾਵਨਾ ਨਾਲ ਨਹੀਂ ਆਏ ਕਿ ਮੱਠ ਦੇ ਸਾਧੂ ਜਾਂ ਮੱਠ ਦਾ ਮਹੰਤ ਅਸਾਂ ਦਾ ਸਵਾਗਤ ਕਰਨ ਜਾਂ ਸਾਨੂੰ ਭੋਜਨ ਕਰਾਉਣ। ਅਸੀਂ ਇੱਧਰ ਵੱਲ ਇੱਕ ਮੰਤਵ ਨਾਲ ਆਏ ਹਾਂ। ਅਸਾਂ ਦੇ ਸਾਥ ਗਿਣਤੀ ਦੇ ਕੁਝ ਸਿੰਘ ਹਨ। ਆਪ ਲੋਕ ਇਹਨਾਂ ਨੂੰ ਸੈਨਿਕ ਵੀ ਆਖ ਸਕਦੇ ਹੋ। ਜੋ ਖਬਰਾਂ ਅਫਵਾਹਾਂ ਅਸਾਂ ਬਾਰੇ ਇੱਥੋਂ ਤੱਕ ਪੁੱਜੀਆਂ ਨੇ, ਉਹਨਾਂ ਤੋਂ ਬਿਨਾਂ ਬੜਾ ਕੁਝ ਹੋਰ ਵੀ ਹੈ। ਅਸੀਂ ਇਹ ਤਾਂ ਸੁਣ ਲੈਂਦੇ ਹਾਂ ਕਿ ਮੁਗਲ ਹਾਕਮਾਂ ਨੇ ਕਿਸੇ ਪ੍ਰਾਣੀ ਨੂੰ ਜਾਂ ਪਰਿਵਾਰ ਨੂੰ ਤਸੀਹੇ ਦਿੱਤੇ ਹਨ। ਅਸੀਂ ਹਾਅ ਦਾ ਨਾਅਰਾ ਵੀ ਮਾਰਦੇ ਹਾਂ, ਪਰ ਤਸੀਹਿਆਂ ਦੀ ਅਸਲ ਪੀੜ ਉਸ ਨੂੰ ਹੀ ਪਤਾ ਹੁੰਦਾ ਹੈ ਜਿਸ ਨੂੰ ਤਸੀਹੇ ਦਿੱਤੇ ਜਾ ਰਹੇ ਹੁੰਦੇ ਨੇ। ਮਾਧੋਦਾਸ ਗੁਰੂ ਦੇ ਮੁਖ ਤੋਂ ਪੀੜ ਵੇਖ ਕੇ ਹੈਰਾਨ ਰਹਿ ਗਿਆ, ਪਰ ਉਹ ਹੋਰ ਜਾਣਨ ਦੀ ਇੱਛਾ ਰੱਖਦਾ ਹੋਇਆ ਵੀ ਹਜੇ ਗੱਲਾਂ ਦੇ ਵਹਿਣ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਇੰਨਾ ਹੀ ਕਿਹਾ, ਸਿੰਘ ਸਾਹਿਬ, ਮੱਠ ਦੇ ਰੁਝੇਵਿਆਂ ਲਈ ਮੈਨੂੰ ਜਲਦੀ ਜਾਣਾ ਹੋਵੇਗਾ। ਉੱਥੇ ਦੁਖੀ ਮਾਨਸ, ਕੋਈ ਰੋਗੀ, ਕੋਈ ਹੋਰ ਸਮੱਸਿਆ ਲੈ ਕੇ ਆ ਬੈਠਦੇ ਹਨ। ਉਹਨਾਂ ਦਾ ਸਮਾਧਾਨ ਕਰਨ ਲਈ ਇਹ ਮੁਲਾਕਾਤ ਇੱਥੇ ਹੀ ਛੱਡਣੀ ਪਏਗੀ। ਮਾਧੋਦਾਸ, ਅਸਾਂ ਨੂੰ ਮੱਠ ਵਿੱਚ ਤੇਰੇ ਵੱਲੋਂ ਕੀਤੇ ਜਾ ਰਹੇ ਉਪਕਾਰਾਂ ਦੀ ਕਦਰ ਹੈ, ਤੈਨੂੰ ਜਾਣਾ ਚਾਹੀਏ, ਪਰ ਅਸੀਂ ਇੱਕ ਗੱਲ ਆਖਣਾ ਚਾਹੁੰਦੇ ਹਾਂ। ਮੱਠਾਂ ਦੀ, ਡੇਰਿਆਂ ਦੀ ਜ਼ਿੰਮੇਵਾਰੀ ਇੱਕ ਹੋਰ ਵੀ ਏ। ਇਹਨਾਂ ਪਾਵਨ ਥਾਵਾਂ ਨੇ ਆਪਣੇ ਦੇਸ਼ ਔਰ ਆਪਣੀ ਕੌਮ ਲਈ ਵੀ ਵੱਡੇ ਕਾਰਜ ਕਰਨੇ ਹੁੰਦੇ ਨੇ। ਦੋਵੇਂ ਜਣੇ ਹੌਲੀ-ਹੌਲੀ ਚਹਿਲ ਕਦਮੀ ਕਰਦੇ ਆਪਣੇ ਬੰਦਿਆਂ ਵੱਲ ਤੁਰ ਪਏ। ਅਜਿਹਾ ਕਹਿ ਕੇ ਕੀ ਸੰਕੇਤ ਦੇਣਾ ਚਾਹੁੰਦੇ ਹੋ? ਮਾਧੋਦਾਸ ਨੇ ਪੁੱਛਿਆ। ਇੱਕ ਯੋਗੀ, ਸੰਤ ਜਾਂ ਗੁਰੂ ਸੁਆਮੀ ਜੋ ਵੀ ਹੈ, ਉਸਦੀ ਜ਼ਿੰਮੇਵਾਰੀ ਇੱਕ ਸਧਾਰਨ ਪੁਰਸ਼ ਨਾਲੋਂ ਬਹੁਤ ਅਹਿਮ ਹੁੰਦੀ ਹੈ। ਭਿੱਖਿਆ ਮੰਗਣਾ, ਭੋਜਨ ਕਰਨਾ, ਸੌਣਾ, ਪੂਜਾ ਪਾਠ ਕਰਨਾ ਜਾਂ ਆਪਣੇ ਸ਼ਿਸ਼ਿਆਂ ਨੂੰ ਸਿੱਖਿਆ ਦੇਣਾ ਹੀ ਮਾਨਵ ਸੇਵਾ ਨਹੀਂ ਹੈ। ਇਸ ਸਭ ਦੇ ਨਾਲ-ਨਾਲ ਖਿਮਾ ਕਰਨਾ ਸਿੰਘ ਸਾਹਿਬ, ਮਾਧੋ ਦਾਸ ਨੇ ਗੁਰੂ ਨੂੰ ਰੋਕਿਆ। ਮੈਂ ਆਪ ਦਾ ਸੰਕੇਤ ਸਮਝ ਗਿਆ ਹਾਂ। ਮੈਨੂੰ ਸਪਸ਼ਟ ਕਹੋ, ਮੇਰੇ ਜੈਸੇ ਯੋਗੀ ਤੋਂ ਆਪ ਕੀ ਆਸ ਰੱਖਦੇ ਹੋ? ਮਾਧੋ ਦਾਸ, ਅਸੀਂ ਵੇਖ ਰਹੇ ਹਾਂ, ਅਸਾਂ ਦੇ ਨਾਲ ਕੇਵਲ ਇੱਕ ਬੈਰਾਗੀ ਗੋਸ਼ਟ ਨਹੀਂ ਕਰ ਰਿਹਾ। ਅਸਾਂ ਸਾਹਮਣੇ ਇੱਕ ਬਹਾਦਰ ਸੂਰਮਾ, ਤਲਵਾਰਬਾਜ਼ੀ ਦਾ ਮਾਹਰ ਔਰ ਜੰਗੀ ਪੈਂਤੜੇ ਤੋਂ ਹੋਰ ਦਾਅ ਪੇਚ ਸਮਝਣ ਪਰਖਣ ਵਾਲਾ ਯੋਧਾ ਗੋਸ਼ਟੀ ਰਚਾ ਰਿਹਾ ਹੈ। ਅਸੀਂ ਇਸ ਬੈਰਾਗੀ ਅੰਦਰਲੇ ਸੈਨਿਕ ਪਾਸ ਇੱਕ ਮੰਤਵ ਲੈ ਕੇ ਆਏ ਹਾਂ। ਗੁਰੂ ਮਾਧੋ ਦਾਸ ਦਾ ਰੌਂ ਵੇਖ ਕੇ ਖੁੱਲ੍ਹਣ ਲੱਗੇ। ਸਿੰਘ ਸਾਹਿਬ, ਸੈਨਿਕ ਜੀਵਨ ਹੁਣ ਬਹੁਤ ਪਿੱਛੇ ਰਹਿ ਗਿਆ ਹੈ। ਗੇਰੂਆ ਬਸਤਰ ਪਹਿਨਣ ਨਾਲ ਭਾਵਨਾਵਾਂ ਨਹੀਂ ਮਰਦੀਆਂ। ਆਪਣੇ ਚਿਹਰੇ ਤੋਂ ਅਸੀਂ ਬੜਾ ਕੁਝ ਪੜ੍ਹ ਸਕਦੇ ਹਾਂ। ਗੁਰੂ ਨੇ ਆਪਣੇ ਢੰਗ ਨਾਲ ਬੈਰਾਗੀ ਦੇ ਅੰਦਰਲੇ ਨੂੰ ਉਕਸਾਇਆ। ਮਰਾਠਾ ਲੋਕਾਂ ਵਿੱਚ ਮੱਠ ਵਿੱਚ ਹੁਣ ਮੇਰਾ ਰੂਪ ਇੱਕ ਬੈਰਾਗੀ, ਇੱਕ ਵੈਦ, ਇੱਕ ਸੁਆਮੀ ਦਾ ਹੈ। ਹੁਣ ਮੈਂ ਇਸ ਤਰ੍ਹਾਂ ਹੀ ਸੰਤੁਸ਼ਟ ਹਾਂ ਲੋਕਾਂ ਦੀ ਸੇਵਾ ਕਰਕੇ। ਮੈਨੂੰ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ। ਬੈਰਾਗੀ ਕੋਈ ਲੜ ਨਹੀਂ ਸੀ ਫੜਾ ਰਿਹਾ। ਮਾਧੋ ਦਾਸ, ਅਸੀਂ ਚਾਹੁੰਦੇ ਹਾਂ ਸਿੰਘ ਸਾਹਿਬ, ਮੈਨੂੰ ਮੱਠ ਵਿੱਚ ਜਾਣਾ ਚਾਹੀਦਾ ਹੈ। ਲੋਕ ਬੜੀ ਦੂਰੋਂ ਦੂਰੋਂ ਆਏ ਹੁੰਦੇ ਨੇ। ਜੇ ਆਪ ਦੀ ਤਸੱਲੀ ਨਹੀਂ ਹੋਈ ਤਾਂ ਮੈਂ ਆਪ ਨੂੰ ਮੱਠ ਵਿੱਚ ਆਉਣ ਲਈ ਬੇਨਤੀ ਕਰਦਾ ਹਾਂ। ਮਾਧੋ ਦਾਸ ਨੇ ਚਾਲ ਕੁਝ ਤੇਜ਼ ਕਰ ਲਈ। ਮੱਠ ਵਿੱਚ ਵੀ ਆਉਣਾ ਪਏਗਾ, ਗੁਰੂ ਨੇ ਕਿਹਾ। ਮੈਨੂੰ ਖੁਸ਼ੀ ਹੋਵੇਗੀ, ਆਪ ਬਾਰੇ ਬੜਾ ਕੁਝ ਜਾਣਨ ਬਾਕੀ ਹੈ। ਆਖ ਕੇ ਮਾਧੋ ਦਾਸ ਨੇ ਦੋਵੇਂ ਹੱਥ ਜੋੜੇ, ਫਿਰ ਕਿਹਾ, ਆਗਿਆ ਹੈ, ਅਸੀਂ ਜਲਦੀ ਮੱਠ ਵਿੱਚ ਆਵਾਂਗੇ। ਗੁਰੂ ਨੇ ਪੱਕੇ ਇਰਾਦੇ ਨਾਲ ਕਿਹਾ, ਮੱਠ ਆਪ ਦਾ ਸਵਾਗਤ ਕਰੇਗਾ। ਕਹਿੰਦਿਆਂ ਮਾਧੋ ਦਾਸ ਆਪਣੇ ਸਾਧੂਆਂ ਕੋਲ ਜਾ ਪੁੱਜਾ। ਗੁਰੂ ਸਿੰਘਾਂ ਨਾਲ ਜੰਗਲ ਵੱਲ ਨਿਕਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਇਤਿਹਾਸ ਦੇ ਉੱਪਰ ਵੀਡੀਓ। ਜੇਕਰ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਦਾ ਇਤਿਹਾਸ ਪੜ੍ਹਨ ਵਾਸਤੇ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਜੀ ਦਾ ਬਹੁਤ।